ਸੰਵਿਧਾਨ ਬਾਬਾ ਸਾਹਿਬ ਵੱਲੋਂ ਲਿਖਿਆ ਗਿਆ। ਜ਼ਿਆਦਾ ਯੋਗਦਾਨ ਉਹਨਾਂ ਦਾ ਹੀ ਸੀਗਾ, ਭਾਵੇਂ ਕਮੇਟੀ ਦੇ ਵਿੱਚ ਸੱਤ ਮੈਂਬਰ ਸੀ। ਵੱਖ-ਵੱਖ ਦੇਸ਼ਾਂ ਦਾ ਉਹਨਾਂ ਨੇ ਸੰਵਿਧਾਨ ਪੜ੍ਹੇ, ਉਹਨਾਂ ਦੇ ਵਿੱਚੋਂ ਚੰਗੀਆਂ ਗੱਲਾਂ ਸੀ ਜਿਹੜੀਆਂ ਉਹ ਸਾਡੇ ਸੰਵਿਧਾਨ ਦੇ ਵਿੱਚ ਫਿੱਟ ਕੀਤੀਆਂ। ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਤੇ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਦੋ ਸਮੇਂ ਨੇ ਇਹ ਜਿਹੜੇ ਸਾਡੇ ਸਮਾਜ ਲਈ ਤੇ ਸਾਡੇ ਲਈ ਬਹੁਤ ਹੀ ਸਮਝਣ ਵਾਲੀ ਗੱਲ ਹੈ ਇਹ। ਸੰਵਿਧਾਨ ਤੋਂ ਪਹਿਲਾਂ ਸਾਡੇ ਜਿਹੜੇ ਹਾਲਾਤ ਸੀਗੇ, ਜੇ ਆਪਾਂ ਬਾਬਾ ਸਾਹਿਬ ਨੂੰ ਹੀ ਸੋਚ ਕੇ ਚੱਲੀਏ, ਜਦੋਂ ਬਾਬਾ ਸਾਹਿਬ ਸਕੂਲ ਦੇ ਵਿੱਚ ਜਾਂਦੇ ਸੀਗੇ ਤਾਂ ਉਹਨਾਂ ਨੂੰ ਅਲੱਗ ਬਿਠਾਇਆ ਜਾਂਦਾ ਸੀਗਾ, ਸਾਰੇ ਬੱਚਿਆਂ ਨਾਲ ਨਹੀਂ ਬਿਠਾਇਆ ਜਾਂਦਾ ਸੀ। ਪੜ੍ਹਨ ਦਾ ਮਾਹੌਲ ਨਹੀਂ ਉਹਨਾਂ ਨੂੰ ਵਧੀਆ ਦਿੱਤਾ ਜਾਂਦਾ ਸੀਗਾ, ਅਲੱਗ ਪਾਣੀ, ਅਲੱਗ, ਮਤਲਬ ਉਸ ਸਮੇਂ ਦੇ ਜਿਹੜੇ ਹਾਲਾਤ ਸੀਗੇ ਵੀ ਕਿਸੇ ਨੂੰ ਟੱਚ ਨਹੀਂ ਕਰ ਸਕਦੇ ਸੀ ਅਪਰ ਕਾਸਟਾਂ ਨੂੰ। ਉਹਨਾਂ ਹਾਲਾਤਾਂ ਦੇ ਵਿੱਚ ਪੜ੍ਹਨਾ ਬਹੁਤ ਵੱਡੀ ਗੱਲ ਹੈ ਇਹ। ਤੇ ਪੜ੍ਹ ਕੇ ਉਹ ਜਿਹੜੀ ਪਰੰਪਰਾ ਚੱਲੀ ਆ ਰਹੀ ਸੀਗੀ ਸ਼ੂਦਰਾਂ ਵਾਲੀ, ਉਹਨਾਂ ਦੇ ਵਿਰੁੱਧ ਬੋਲਣਾ ਉਦੋਂ ਵੀ ਵੱਡੀ ਗੱਲ ਸੀਗੀ ਇਹ। ਤਾਂ ਸਾਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਜਦੋਂ ਉਹ ਉਸ ਸਮੇਂ ਦੇ ਵਿੱਚ ਸਾਡੇ ਸਮਾਜ ਲਈ ਇੱਕ ਵੱਡੀ, ਮਤਲਬ, ਸਮਾਂ ਲੈ ਕੇ ਆਏ ਵੀ ਸਮਾਜ ਨੂੰ ਇਸ ਗਰਕ ਦੇ ਵਿੱਚੋਂ ਕੱਢਿਆ ਜਾਵੇ। ਉਦੋਂ ਇਕੱਲੇ ਪੜ੍ਹੇ ਲਿਖੇ ਸੀਗੇ, ਅੱਜ ਤਾਂ ਸਾਡਾ ਸਮਾਜ ਹੈ ਜਿਹੜਾ ਬਹੁਤ ਪੜ੍ਹਿਆ ਲਿਖਿਆ, ਬਹੁਤ ਸਾਰੇ ਲੋਕ ਪੜ੍ਹੇ ਲਿਖੇ ਨੇ। ਸੋ ਸਾਨੂੰ ਇਹ ਚਾਹੀਦਾ ਹੈ ਵੀ ਸਮਾਜ ਲਈ ਕੁਛ ਨਾ ਕੁਛ ਕਰਨਾ ਚਾਹੀਦਾ। ਤਾਂ ਜਦੋਂ ਉਹਨਾਂ ਨੇ, ਬਾਬਾ ਸਾਹਿਬ ਨੇ ਇਹ ਗੱਲਾਂ ਆਪਣੇ ਤੇ ਹੰਢਾਈਆਂ ਸੀਗੀਆਂ, ਐਨੇ ਪੜ੍ਹ ਲਿਖ ਕੇ ਉਹਨਾਂ ਨੂੰ ਮੌਕਾ ਮਿਲਿਆ ਸੰਵਿਧਾਨ ਲਿਖਣ ਦਾ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹੀ ਗੱਲ ਲਿਖੀ ਵੀ ਇਹ ਤੋਂ ਪਹਿਲਾਂ ਜੋ ਕੁਝ ਚੱਲ ਰਿਹਾ ਸੀਗਾ, ਉਸ ਦੇ ਉੱਤੇ ਕਾਟਾ ਮਾਰਿਆ ਉਹਨਾਂ ਨੇ। ਨਵੇਂ ਸਾਨੂੰ ਅਧਿਕਾਰ ਸੰਵਿਧਾਨ ਦੇ ਵਿੱਚ ਲਿਖ ਕੇ ਦਿੱਤੇ। ਸੋਚਣ ਵਾਲੀ ਗੱਲ ਹੈ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਕਹਿ ਰਿਹਾ, ਕਿਸੇ ਵੀ ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਕਿਸੇ ਵੀ ਦੇਵੀ ਦੇਵਤੇ ਨੇ, ਕਿਸੇ ਵੀ ਧਾਰਮਿਕ ਸਥਾਨਾਂ ਨੇ ਸਾਡਾ ਜਿਹੜੀ ਨਰਕ ਦੀ ਜ਼ਿੰਦਗੀ ਸੀਗੀ ਸਾਡੀ, ਉਹ ਖਤਮ ਨਹੀਂ ਕਰ ਸਕੇ। ਪਰ ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਇਹ ਗੱਲਾਂ ਲਿਖਤੀਆਂ ਤਾਂ ਸਾਡਾ ਨਰਕ ਹੈ ਜਿਹੜਾ ਉਹ ਖਤਮ ਹੋਇਆ। ਤਾਂ ਸਾਨੂੰ ਮੰਨ ਲੈਣਾ ਚਾਹੀਦਾ ਵੀ ਸਾਡੇ ਰਹਿਬਰ ਕਿਹੜੇ ਨੇ, ਸਾਡੇ ਰੱਬ ਕਿਹੜੇ ਨੇ, ਸਾਡੇ ਦੇਵਤੇ ਕਿਹੜੇ ਨੇ। ਇਹਨਾਂ ਦੀ ਤਸਵੀਰ ਹੈ ਜਿਹੜੀ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਹੈ, ਸੰਵਿਧਾਨ ਦੀ ਕਾਪੀ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਰੱਬ ਇਹੀ ਨੇ, ਸਾਨੂੰ ਨਰਕ ਵਿੱਚੋਂ ਕੱਢਣ ਵਾਲੇ ਇਹੀ ਨੇ। ਪੁਰਾਣੇ ਸਮੇਂ ਦੇ ਵਿੱਚ ਚੰਗਾ ਖਾ ਨਹੀਂ ਸਕਦੇ ਸੀ, ਚੰਗਾ ਪਹਿਨ ਨਹੀਂ ਸਕਦੇ ਸੀ, ਪੜ੍ਹਨ ਦਾ ਅਧਿਕਾਰ ਸਾਨੂੰ ਨਹੀਂ ਸੀ। ਤਾਂ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖੀ ਇਹ ਗੱਲ ਵੀ ਬਰਾਬਰ ਮੌਕੇ ਦਿੱਤੇ ਜਾਣਗੇ, ਪੜ੍ਹਨ ਦੇ, ਰੁਜ਼ਗਾਰ ਦੇ, ਬਿਜ਼ਨਸ ਦੇ ਬਰਾਬਰ ਮੌਕੇ ਦਿੱਤੇ ਜਾਣਗੇ। ਬਹੁਤ ਵੱਡੀ ਗੱਲ ਸੀ ਇਹ। ਉਸ ਸਮੇਂ ਦੇ ਵਿੱਚ, ਛੋਟੀ ਜਿਹੀ ਘਟਨਾ, ਉਸ ਤੋਂ ਬਾਅਦ ਜ਼ਿਆਦਾ ਸਮਾਂ ਨਹੀਂ ਲੈਣਾ।
ਇੱਕ ਕੁੱਤਾ ਤਲਾਅ ਦੇ ਵਿੱਚੋਂ ਪਾਣੀ ਪੀ ਸਕਦਾ ਸੀਗਾ, ਲੰਘ ਵੀ ਸਕਦਾ ਸੀਗਾ, ਪਰ ਨੀਵੀਂ ਜਾਤ ਦਾ ਇੱਕ ਵਿਅਕਤੀ ਉਹ ਤਲਾਬ ਦੇ ਨੇੜੇ ਨਹੀਂ ਜਾ ਸਕਦਾ ਸੀਗਾ। ਉਹ ਕੋਈ ਤਲਾਬ ਦੇ ਵਿੱਚੋਂ ਪਾਣੀ ਪੀਣਾ ਮਤਲਬ ਇਹ ਪ੍ਰਾਪਤੀ ਨਹੀਂ ਸੀ ਬਾਬਾ ਸਾਹਿਬ ਦੇ, ਆਪਾਂ ਕਹਿ ਸਕਦੇ ਹਾਂ। ਉਹ ਇੱਕ ਕ੍ਰਾਂਤੀਕਾਰੀ ਸੋਚ ਸੀ। ਕੋਈ ਉਹ ਪਾਣੀ ਪੀ ਕੇ ਨਹੀਂ ਵੀ ਅਸੀਂ ਪਵਿੱਤਰ ਹੋ ਜਾਵਾਂਗੇ। ਬਾਬਾ ਸਾਹਿਬ ਦੀ ਜਿਹੜੀ ਸੋਚ ਸੀ, ਉਹ ਬਹੁਤ ਉੱਚੀ ਸੋਚ ਸੀ। ਕੱਲਾ ਪਾਣੀ ਪਿਲਾਉਣ ਤੱਕ ਨਹੀਂ ਸੀਮਿਤ ਸੀ ਸਾਨੂੰ। ਉਹਦਾ ਮਤਲਬ ਕੀ ਸੀਗਾ ਵੀ ਇਹ ਜਿਹੜੀ ਸਾਡੇ ਨਾਲ ਦੋਗਲਾ ਵਿਵਹਾਰ ਕੀਤਾ ਜਾਂਦਾ ਹੈ, ਅਸੀਂ ਵੀ ਉਸੇ ਰੱਬ ਦੇ ਬੰਦੇ ਆ, ਅਸੀਂ ਵੀ ਇਸ ਦੇਸ਼ ਦੇ ਵਾਸੀ ਆ, ਸਾਨੂੰ ਅਨਟੱਚ ਕਿਵੇਂ ਕਿਹਾ ਜਾਂਦਾ ਹੈ, ਸ਼ੂਦਰ ਸਾਨੂੰ ਕਿਵੇਂ ਕਿਹਾ ਜਾਂਦਾ ਹੈ? ਇਹ ਉਹ ਵੱਡਾ ਜਿਹੜਾ ਬਹੁਤ ਵੱਡੀ ਉਹ ਗੱਲ ਸੀਗੀ ਉੱਥੇ ਤਲਾਬ ਦੇ ਵਿੱਚੋਂ ਪਾਣੀ ਪੀਣਾ। ਸੋ ਸਾਥੀਓ, ਸਾਨੂੰ ਸਮਝ ਲੈਣਾ ਚਾਹੀਦਾ ਹੈ ਵੀ ਜੇਕਰ ਅਸੀਂ ਆਪਣੇ ਸਮਾਜ ਲਈ ਜਿੰਨਾ ਵੀ ਕੁਝ ਕਰ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ, ਜ਼ਰੂਰੀ ਨਹੀਂ ਹੈਗਾ ਵੀ ਸਾਰਿਆਂ ਕੋਲ ਸਮਾਂ ਇਹੀ ਹੋਵੇ ਵੀ ਸਾਰੇ ਇਕੱਠੇ ਹੋ ਕੇ ਆਪਾਂ ਸਮਾਜ ਵਿੱਚ ਚੱਲੀਏ। ਕਿਸੇ ਲਵੇ ਪੈਸੇ ਦੀ ਹੁੰਦੀ ਹੈ, ਕਿਸੇ ਲਵੇ ਮਤਲਬ ਦਿਮਾਗੀ ਹੁੰਦੀ ਹੈ, ਕੋਈ ਇਕੱਠੇ ਕਰ ਸਕਦਾ ਹੈ ਲੋਕਾਂ ਨੂੰ ਅਲੱਗ ਅਲੱਗ। ਜਿਹੋ ਜਿਹਾ ਵੀ ਅਸੀਂ ਯੋਗਦਾਨ ਦੇ ਸਕਦੇ ਹਾਂ ਆਪਣੇ ਸਮਾਜ ਲਈ, ਸਾਨੂੰ ਉਹ ਯੋਗਦਾਨ ਜ਼ਰੂਰ ਦੇਣਾ ਚਾਹੀਦਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਆਪਣੀ ਮੈਂ ਜਗ੍ਹਾ ਲਵਾਂਗਾ। ਸਾਰੇ ਫੇਰ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।